ਤੁਹਾਡਾ ਕੀ ਲੱਗਦਾ ਸੀਗਾ?
ਮੇਰਾ ਘਰ ਵਾਲਾ।
Kapurthala ਜਲੰਧਰ ਰੋਡ ਤੇ ਸਥਿਤ ਪਿੰਡ ਧੁਆਖੇ ਵਿਖੇ ਇੱਕ ਗੱਦਿਆਂ ਦੀ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ ਤੇ ਅੱਗ ਲੱਗਣ ਦੇ ਕਾਰਨਾਂ ਦਾ ਭਾਵੇਂ ਪਤਾ ਨਹੀਂ ਲੱਗ ਸਕਿਆ, ਪਰ ਅੱਗ ਇੰਨੀ ਭਿਆਨਕ ਸੀ ਕਿ ਪੂਰੀ ਫੈਕਟਰੀ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਚਾਰੇ ਪਾਸੇ ਕਾਲਾ ਧੂੰਆਂ ਫੈਲ ਗਿਆ ਤੇ ਸੂਚਨਾ ਮਿਲਦੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਅੱਗ ਬੁਝਾਉਣ ਦੇ ਯਤਨ ਸ਼ੁਰੂ ਕਰ ਦਿੱਤੇ। ਅੱਗ ਦਾ ਭਿਆਨਕ ਰੂਪ ਦੇਖਦਿਆਂ ਜਲੰਧਰ ਤੋਂ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਵਾਈਆਂ ਜਾ ਰਹੀਆਂ ਨੇ। ਘਟਨਾ ਦੌਰਾਨ ਅਜੇ ਤੱਕ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਤਾਂ ਖਬਰ ਸਾਹਮਣੇ ਨਹੀਂ ਆਈ, ਪਰ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ, ਜਿਸ ਦੇ ਨਾਲ ਸਾਰਾ ਹੀ ਸਮਾਨ ਫੈਕਟਰੀ ਦੀ ਵਿੱਚ ਜਿਹੜਾ ਪਿਆ ਸੀ, ਉਹ ਇਸ ਅੱਗ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਸੜ ਕੇ ਸੁਆਹ ਹੋ ਚੁੱਕਿਆ ਹੈ।
ਤੁਹਾਡਾ ਕੀ ਲੱਗਦਾ ਸੀਗਾ?
ਮੇਰਾ ਘਰ ਵਾਲਾ।
ਤੁਹਾਡਾ, ਅੱਛਾ, ਇਹਨਾਂ ਦਾ ਘਰ ਵਾਲਾ ਸੀਗਾ?
ਸਾਡਾ ਬ੍ਰਦਰ ਸੀ।
ਅੱਛਾ, ਬ੍ਰਦਰ ਸੀਗਾ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨੀ ਦੇਰ ਹੋ ਗਈ ਸੀ ਕੰਮ ਕਰਦੇ ਇੱਥੇ?
ਥੋੜਾ ਚਿਰ ਹੀ ਹੋਇਆ।
ਹਾਂ।
ਹਾਂਜੀ।
ਤੇ ਜਦੋਂ ਅੱਗ ਲੱਗੀ ਆ, ਅੰਦਰ ਸੀਗਾ?
ਹਾਂਜੀ, ਅੰਦਰ ਸੀਗਾ, ਅੰਦਰ ਸੀ।
ਹਾਂ।
ਬਾਕੀ ਸਾਰੇ ਫੈਕਟਰੀ ਦੇ ਬਾਹਰ ਆ ਗਏ, ਪਰ ਉਹ ਨਹੀਂ ਆਇਆ।
ਹਾਂ।
ਹਾਂਜੀ।
ਤੇ ਬਾਕੀ ਜਿਹੜਾ ਫੈਕਟਰੀ ਤੋਂ ਬਾਹਰ ਆਏ, ਉਹਨਾਂ ਨੇ ਕਿਹਾ ਨਹੀਂ ਕਿ ਅੱਗ ਲੱਗ ਗਈ ਆ ਬਾਹਰ?
ਉਹਨਾਂ ਨੇ ਖੁਦ ਦੱਸਿਆ, ਕਹਿੰਦੇ ਰਵੀ ਨੂੰ ਆਵਾਜ਼ਾਂ ਦਿੱਤੀਆਂ, ਉਹ ਆਇਆ ਨਹੀਂ।
ਹਾਂ।
ਹਾਂਜੀ, ਉਹ ਉੱਪਰ ਹੀ ਰਹਿ ਗਿਆ।
ਹੁਣ ਤੁਹਾਨੂੰ ਕੀ ਲੱਗਦਾ ਵਾ ਕਿ ਇਹ ਅੰਦਰ ਹੀ?
ਹਾਂਜੀ, ਉਹ ਅੰਦਰ ਹੀ ਆ ਹਜੇ ਤੱਕ।
ਹਾਂ।
ਹਾਂਜੀ।
ਤੇ ਜਿਹੜੇ ਫੈਕਟਰੀ ਮਾਲਕ, ਉਹਨਾਂ ਨੇ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਉਹਨਾਂ ਨੇ ਨਹੀਂ। ਉਹ ਤਾਂ ਰਜਿਸਟਰ, ਮੇਰੇ ਬ੍ਰਦਰ ਤੋਂ ਰਜਿਸਟਰ ਖੋਹਣ ਡਏ ਸੀ।
ਹਾਂ।
ਐਂਟਰੀ ਵਾਲਾ, ਸਾਡੇ ਡੈਡੀ ਨੇ ਖੁਦ ਐਂਟਰੀ ਕੀਤੀ ਹੋਈ ਉਹਦੀ, ਉਹ ਰਜਿਸਟਰ ਖੋਹੰਦੇ ਸੀ, ਉਹਨਾਂ ਦੇ ਮਗਰ ਭੱਜੇ, ਗਾਲਾਂ ਕੱਢਦੇ ਸੀ ਫੈਕਟਰੀ ਵਾਲੇ।
ਹਾਂ। ਉਹ ਕੀ ਉਹਨਾਂ ਨੇ ਹੀ ਕਿਹਾ?
ਉਹ ਕਹਿੰਦੇ ਨਹੀਂ ਦੇਣਾ ਰਜਿਸਟਰ।
ਹਾਂ।
ਹਾਂਜੀ, ਅਸ਼ਵਨੀ ਕੁਮਾਰ, ਹਾਂਜੀ।
ਇਹ ਕਿੱਥੇ ਦੇ ਰਹਿਣ ਵਾਲਾ?
ਬਿਸ਼ਨਪੁਰ ਜੱਟਾਂ।
ਠੀਕ ਹੈ।
ਮਾਲੇ ਮਸ਼ੀਨ 'ਤੇ ਖੜੇ ਸੀ, ਰੋਲ ਲਾ ਰਹੇ ਸੀ ਤੇ ਉੱਤੋਂ ਪਟਾਕਾ ਪਿਆ ਵਾ ਤੇ ਮੈਂ ਕਿਹਾ ਵੀ ਅੱਗ ਲੱਗੀ ਹੈ।
ਹਾਂ। ਹਾਂ। ਹਾਂ।
ਅਸੀਂ ਬਾਹਰ ਨੂੰ ਨੱਠੇ ਹਾਂ ਜੀ।
ਹਾਂ, ਕਿੰਨੇ ਜਾਣੇ ਕੰਮ ਕਰ ਰਹੇ ਸੀ ਅੰਦਰ?
ਅੰਦਰ ਅਜੇ ਸਫਾਈ ਕਰਕੇ ਤੇ ਆਪਣੇ 8 ਬੰਦੇ ਹੁੰਦੇ ਮਸ਼ੀਨ 'ਤੇ ਜੀ।
ਹਾਂ। ਇਹ 8 ਬੰਦੇ, ਠੀਕ ਹੈ।
ਹਾਂਜੀ, ਜੇ ਜਨਾਨੀਆਂ ਖੜੀਆਂ ਸੀ, ਜਦੋਂ ਚੀਕ ਮਾਰੀ ਹੈ, ਬਾਕੀ ਸਾਰੇ ਪਲਾਟ ਚੱਲਦਾ ਸੀ।
ਹਾਂ। ਹਾਂ। ਹਾਂ।
ਜਦੋਂ ਅਸੀਂ ਬਾਹਰ ਆਏ ਹਾਂ ਤੇ ਸਾਰੇ ਬਾਹਰ ਨੂੰ ਨੱਠੇ ਆ ਜੀ।
ਹਾਂ। ਅੱਛਾ, ਇੱਕ ਤਾਂ ਪਰਿਵਾਰ ਇੱਥੇ ਪਹੁੰਚਿਆ ਵਾ ਫੈਕਟਰੀ ਦੇ ਬਾਹਰ, ਉਹ ਕਹਿ ਰਹੇ ਕਿ ਹਾਂ।
ਹਾਂਜੀ, ਮੁੰਡਾ ਜੀ ਉਹ ਕੋਠੇ ਤੇ ਚੜਿਆ ਜੀ, ਉਹਨਾਂ ਨੇ ਪਤਾ ਲੱਗਾ ਕਿਹੜੇ ਵੇਲੇ ਕੋਠੇ ਤੇ ਚੜ ਗਿਆ ਜੀ।
ਹਾਂ।
ਹਾਂਜੀ।
ਉਹ ਕਿੱਥੇ ਦਾ ਸੀਗਾ ਰਹਿਣ ਵਾਲਾ?
ਉਹ ਆਪਣੇ, ਹਾਂਜੀ, ਕਿਸ਼ਨਪੁਰ ਦਾ ਜੋ ਉਹਦਾ ਡੈਡੀ ਇੱਥੇ ਕੰਮ ਕਰਦੇ।
ਬਿਸ਼ਨਪੁਰ ਜੱਟਾਂ। ਬਿਸ਼ਨਪੁਰ। ਤੇ ਇਹ ਮੁੰਡਾ ਅੰਦਰ ਹੀ ਸੀਗਾ ਜਦੋਂ ਅੱਗ ਲੱਗੀ?
ਹਾਂਜੀ, ਕੋਠੇ 'ਤੇ ਜੀ।
ਕੋਠੇ।
ਹਾਂਜੀ।
ਠੀਕ ਹੈ। ਤੇ
ਰੋਲ ਸੜਦੇ ਜੀ।
ਨੂੰ ਪਤਾ ਨਹੀਂ ਲੱਗਾ ਕਿ ਅੱਗ ਲੱਗ ਗਈ ਹੈ ਕਿੱਦਾਂ ਕੀ?
ਨਹੀਂ ਜੀ, ਪਤਾ ਨਹੀਂ ਲੱਗਾ ਜੀ।
ਨਹੀਂ, ਉਹਨੇ ਤੁਹਾਨੂੰ ਲੱਗਦਾ ਕਿ ਬਾਹਰ ਆ ਗਿਆ ਕਿ ਅੰਦਰ ਹੀ ਉਹ?
ਨਹੀਂ ਜੀ, ਉਹ ਅੰਦਰ ਨਹੀਂ, ਬਾਹਰ ਦੇਖਿਆ ਉਹਨਾਂ ਨੇ।
ਹਾਂ।
ਉਹ ਕਹਿੰਦੇ ਵੀ ਚਾਰ ਜਣੇ ਆ, ਵੀ ਉਹਦਾ ਨਹੀਂ ਕਹਿੰਦੇ ਪਤਾ ਲੱਗਾ।
ਹਾਂ।
ਉਹਦੇ ਮੁੰਡੇ ਦਾ ਬਿਲਕੁਲ ਨਹੀਂ ਪਤਾ।
ਬਾਕੀ ਤਾਂ ਆ ਗਏ ਸਾਰੇ 7-8 ਜਣੇ?
ਹਾਂਜੀ, ਬਾਕੀ ਸਾਰੇ ਬਾਹਰ ਨਿਕਲੇ ਜਿੰਨੇ ਫੈਕਟਰੀ।
ਇਹ ਇੱਕ ਅੰਦਰ ਆ ਕਿ ਦੋ ਅੰਦਰ ਆ ਕਿ ਤਿੰਨ ਅੰਦਰ ਆ?
ਨਹੀਂ, ਉਹਦਾ ਜੀ ਆਪਾਂ ਨੂੰ ਪਤਾ ਜੀ, ਆਪਾਂ ਦੂਜਿਆਂ ਨੇ।
ਕੰਮ ਤੇ ਆਏ ਆ 8:15 ਵਜੇ, ਉਦੋਂ ਪਟਾਕਾ ਪਿਆ ਵਾ।
ਅੱਛਾ ਜੀ।
ਤੇ ਯਕਦਮ ਹਾਂਜੀ, ਅਸੀਂ ਬਾਹਰ ਭੱਜ ਕੇ ਆ ਗਏ।
ਤੁਸੀਂ ਅੰਦਰ ਹੀ ਸੀ ਫੈਕਟਰੀ ਦੇ? ਅੱਛਾ ਜੀ, ਕਿੰਨੇ ਕੁ ਜਾਣੇ ਸੀ ਅੰਦਰ?
ਬਹੁਤ ਜ਼ਿਆਦੀ ਲੇਬਰ ਸੀ ਸਾਰੀ, ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ, ਸਿਕਿਉਰਿਟੀ ਗਾਰਡ ਦਾ ਵਾ।
ਉੱਪਰਲੇ ਫਲੋਰ ਤੇ ਸੀਗੇ? ਉੱਪਰਲੇ ਫਲੋਰ ਤੇ ਸੀ?
ਹਾਂਜੀ।
ਉਹ ਲੱਭਾ ਨਹੀਂ ਉਹ?
ਨਹੀਂ ਲੱਭਾ ਨਿਗਾ।
ਤੇ ਬੇਟਾ ਵੀ ਤੁਹਾਡਾ ਇੱਥੇ ਹੀ ਹੈ?
ਇੱਥੇ ਜੀ, 10 ਕੁ ਦਿਨ ਹੋ ਗਏ।
ਅੱਛਾ ਜੀ।
ਕਿੰਨੇ ਦਿਨ ਹੋ ਗਏ ਲੱਗੇ ਨੂੰ?
10 ਕੁ ਦਿਨ ਹੋ ਗਏ।
ਸਿਕਿਉਰਿਟੀ ਗਾਰਡ ਚ?
ਨਹੀਂ ਨਹੀਂ, ਲੇਬਰ ਚ ਹੀ।
ਲੇਬਰ ਚ।
ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਰਵਰਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਹੈ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਆਰਮੀ ਵੀ ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਉਹਨਾਂ ਦੇ ਬੰਦੇ ਆਏ ਹੋਏ ਸੀਗੇ ਸੈਂਟਰਲ ਆਰਮ ਪੁਲਿਸ ਫੋਰਸਸ ਵਾਲੇ ਵੀ ਤੇ ਬਾਕੀ ਐਸਐਚਓ ਸਦਰ ਇੱਥੇ ਮੌਕੇ ਤੇ, ਐਸਐਚਓ ਸਿਟੀ ਵੀ ਆ ਰਹੇ ਆ।
ਕਿਉਂਕਿ ਉਹ ਝੂਠ ਤੇ ਝੂਠ ਬੋਲੀ ਜਾਂਦੇ ਆ।
ਕੀ ਕਹਿੰਦੇ ਉਹ?
ਉਹ ਸਾਨੂੰ ਗਾੜੀ ਉਹ ਪਤਾ ਨਹੀਂ ਉਹ ਮਾਲਕ ਹੈ ਕਿ ਕੌਣ ਹੈ, ਸਾਨੂੰ ਮੁੰਡੇ ਦੀ ਸ਼ਕਲ ਪਤਾ ਵਾ, ਵੀਡੀਓ ਬਣਾਈ ਉਹਦੀ। ਉਹ ਸਾਨੂੰ ਧਮਕੀਆਂ ਦਿੰਦਾ ਵੀ ਕਹਿੰਦਾ ਤੁਹਾਡਾ ਮੁੰਡਾ ਆਇਆ ਹੀ ਨਹੀਂ ਕੰਮ ਤੇ।
ਕਿੰਨੇ ਸਾਲ ਹੋਏ ਕੰਮ ਕਰਦੇ ਮੁੰਡੇ ਨੂੰ?
ਭਾਈ, 12-13 ਦਿਨ ਹੋਏ ਉਹਨਾਂ ਨੂੰ, 15 ਕੁ ਦਿਨ ਆਈਡੀ ਜਿਹਨੂੰ ਕਹਿ ਸਕਦੇ 32-33 ਸਾਲ ਹੈ ਜੀ ਉਮਰ ਉਹਨਾਂ ਦੀ।
ਕਿੰਨੇ ਸਾਲ ਦਾ ਮੁੰਡਾ?